ਵੀ ਮੈਨੂੰ ਮੰਡੀ ਦੇ ਵਿੱਚ ਬੈਠਣਾ ਨਾ ਪਵੇ, ਬਸ ਮੈਂ ਕੰਡਾ ਕਰਾਂ ਤੇ ਨਾਲ ਦੀ ਨਾਲ ਵਿਹਲਾ ਹੋ ਜਾ। ਇਹਦੇ ਨਾਲ ਕੀ ਹੈ? ਇਹਦੇ ਨਾਲ ਆਪਾਂ ਆਪਦੀ ਕਿਸਾਨੀ ਨੂੰ ਆਪ ਖਤਰੇ ਦੇ ਵਿੱਚ ਪਾ ਰਹੇ ਹਾਂ, ਆਪਦੀ ਖੇਤੀ ਨੂੰ।
ਐ ਨੀ ਯਾਦ ਕਰਿਆ ਕਰੇਂਗੀ।
ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜਿਹੜੇ ਨੇ ਵੀਰ ਨਵੇਂ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਜੋ ਵੀਡੀਓ ਨਾਲ ਬਣੇ ਰਹੋ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਦੋ ਗੱਲਾਂ ਕਰਨੀਆਂ ਨੇ ਕਿਸਾਨੀ ਬਾਰੇ। ਜਿਹੜੀ ਆਪਣੀ ਕਿਸਾਨੀ ਹੈ ਨਾ, ਉਹ ਦਿਨੋਂ ਦਿਨ ਘਟੀ ਜਾਂਦੀ ਹੈ, ਖਤਰੇ ਦੀ ਕਗਾਰ 'ਤੇ ਹੈ। ਤੇ ਉਹਦੇ ਜ਼ਿੰਮੇਵਾਰ ਕੌਣ ਨੇ? ਉਹਦੇ ਜ਼ਿੰਮੇਵਾਰ ਆਪਾਂ ਆਗੇ। ਇੱਕ ਪਾਸੇ ਆਪਾਂ ਧਰਨੇ ਲਾਈ ਜਾਂਦੇ ਹਾਂ, ਇੱਕ ਪਾਸੇ ਆਪਾਂ ਆਪਦੀ ਕਿਸਾਨੀ ਨੂੰ ਆਪ ਹੀ ਮਾਰੀ ਜਾਂਦੇ ਆਗੇ। ਕਿਉਂਕਿ ਜਿਹੜੀ ਰੌਣਕ ਪਿੰਡਾਂ ਦੀਆਂ ਮੰਡੀਆਂ 'ਚ ਦੇਖਣ ਨੂੰ ਮਿਲਦੀ ਤੀ, ਉਹ ਰੌਣਕ ਮਤਲਬ ਇੰਨੀ ਨਹੀਂ ਰਹੀ, ਬਹੁਤ ਜ਼ਿਆਦਾ ਘੱਟ ਗਈ। ਕਿਉਂਕਿ ਜਿਹੜੇ ਲੋਕ ਨੇ ਉਹਨਾਂ ਨੇ ਬੀਆਂ ਵਾਲੀਆਂ ਕਣਕਾਂ ਲਾ ਰੱਖੀਆਂ ਤੀਆਂ, ਬੀਆਂ ਵਾਲਿਆਂ ਨੂੰ ਕਣਕਾਂ ਵਗ ਗਈਆਂ। ਕੁਛ ਲੋਕਾਂ ਨੇ ਸੈਲਰਾਂ 'ਚ ਡੇਗਤੀਆਂ ਸਿੱਧੀਆਂ ਕੰਡਾ ਕਰਾ ਕਰਾ। ਹਰੇਕ ਬੰਦਾ ਐਂ ਕਹਿੰਦਾ ਵੀ ਮੈਨੂੰ ਮੰਡੀ ਦੇ ਵਿੱਚ ਬੈਠਣਾ ਨਾ ਪਵੇ, ਬਸ ਮੈਂ ਕੰਡਾ ਕਰਾਂ ਤੇ ਨਾਲ ਦੀ ਨਾਲ ਵਿਹਲਾ ਹੋ ਜਾ। ਇਹਦੇ ਨਾਲ ਕੀ ਹੈ? ਇਹਦੇ ਨਾਲ ਆਪਾਂ ਆਪਦੀ ਕਿਸਾਨੀ ਨੂੰ ਆਪ ਖਤਰੇ ਦੇ ਵਿੱਚ ਪਾ ਰਹੇ ਹਾਂ, ਆਪਦੀ ਖੇਤੀ ਨੂੰ। ਇਹਦਾ ਜ਼ਿੰਮੇਵਾਰ ਆਪਾਂ ਆਗੇ, ਹੋਰ ਕੋਈ ਨਹੀਂ। ਸਰਕਾਰਾਂ ਦਾ ਕੋਈ ਐਡਾ ਉਹ ਨਹੀਂ ਹੈਗਾ। ਜੇ ਆਪਾਂ ਉਹਨਾਂ ਦੇ ਇੱਕ ਆਪਾਂ ਪੰਜਾਹ ਪੰਜਾਹ ਰੁਪਈਏ, ਸੌ ਸੌ ਰੁਪਈਏ ਪਿੱਛੇ ਆਪਾਂ ਮਤਲਬ ਸੈਲਰ ਵਾਲਿਆਂ ਨੂੰ ਕੰਡਾ ਕਰਾ ਕਰਾ ਡੇਗੀ ਜਾਂਦੇ ਆਗੇ, ਜਿਹਦੇ ਨਾਲ ਮੰਡੀਆਂ ਖਤਮ ਹੋ ਜਾਣਗੀਆਂ। ਹੁਣ ਪੰਜਾਹ ਰੁਪਈਏ ਵੱਧਦੇ ਨੇਗੇ, ਫਿਰ ਆਪਾਂ ਨੂੰ ਇਹ ਵੀ ਨਹੀਂ ਮਿਲਣੇ ਜਿਹੜੇ ਆਪਾਂ ਨੂੰ ਸਰਕਾਰੀ ਰੇਟ ਹੈ। ਜਦੋਂ ਮੰਡੀਆਂ ਟੁੱਟ ਗਈਆਂ, ਪ੍ਰਾਈਵੇਟ ਹੋ ਗਈ, ਤਾਂ ਆਪਾਂ ਨਾ ਘਟਦੇ ਰਹਿਣੇ ਆ ਨਾ ਘਾਟਦੇ ਰਹਿਣੇ ਆ। ਇਹਦੇ ਜ਼ਿੰਮੇਵਾਰ ਆਪਾਂ ਬਹੁਤ ਜ਼ਿਆਦਾ ਆਪਾਂ ਗੇ, ਜਿੱਥੇ ਤੱਕ ਹੋ ਸਕਦਾ। ਇਹਦੇ ਵਿੱਚ ਜਿਹੜੇ ਵੱਡੇ ਜ਼ਿਮੀਂਦਾਰ ਨੇ ਉਹ ਸਾਰਿਆਂ ਨੂੰ ਜ਼ਿਆਦਾ ਮਤਲਬ ਸੈਲਰਾਂ 'ਚ ਜਾਂ ਬੀਆਂ ਵਾਲਿਆਂ ਨੂੰ ਕਣਕ ਦੇ ਰਹੇ ਨੇਗੇ, ਅਤੇ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹ ਧਰਨਿਆਂ 'ਤੇ ਵੀ ਉਹੀ ਬੈਠਾ ਹੈਗਾ, ਜਿਹੜਾ ਛੋਟਾ ਜ਼ਿਮੀਂਦਾਰ ਆ ਦੋ ਦੋ ਚਾਰ ਚਾਰ ਕਿੱਲਿਆਂ ਵਾਲਾ, ਅਤੇ ਮੰਡੀਆਂ 'ਚ ਵੀ ਉਹੀ ਬੈਠਾ ਵਿਚਾਰਾ। ਜਿਹੜੇ ਤਕੜੇ ਲੋਕ ਨੇ ਉਹ ਸਾਰੇ ਸੈਲਰਾਂ 'ਚ ਡੇਗ ਡੇਗ ਵਿਹਲੇ ਹੋਏ ਖੜ੍ਹੇ ਨੇਗੇ। ਅਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਆਪਾਂ ਇਹ ਕੰਮਾਂ 'ਤੇ ਰਹਿ ਗਏ, ਹੁਣ ਆਪਾਂ ਆਪਦੇ ਆਪ ਲਿਫਟ ਚੱਕ ਕੇ ਆਉਣੇ ਹੈਗੇ, ਉਦੋਂ ਮਤਲਬ ਉਹਨਾਂ ਨੇ ਪ੍ਰਾਈਵੇਟ ਪ੍ਰਾਈਵੇਟ ਹੱਥਾਂ 'ਚ ਵਗ ਗਈ ਜਦੋਂ ਇਹ ਗੱਲ, ਉਹਨਾਂ ਨੇ ਕਹਿਣਾ ਲਿਫਟ ਚੱਕਣ ਨੂੰ, ਤਾਂ ਆਪਾਂ ਤੋਂ ਲਿਫਟ ਚੱਕੀ ਨਹੀਂ ਜਾਣੀ ਮਿੱਤਰੋ।
ਹੁਣ ਤਾਂ ਦੇਖ ਆਪਾਂ ਐਂ ਕਹਿੰਦੇ ਵੀ ਸਾਡੀ ਲਿਫਟ ਚੱਕਣੀ ਚਾਹੀਦੀ, ਸਾਨੂੰ ਬੈਠਣਾ ਨਾ ਪਵੇ, ਫਿਰ ਉਹ ਕਹਿਣਗੇ ਵੀ ਆ ਜਾਓ ਲਿਫਟ ਚੱਕੋ ਤੇ ਜਾਓ। ਆਪਾਂ ਤੋਂ ਲਿਫਟ ਨਹੀਂ ਚੱਕੀ ਜਾਣੀ ਮਿੱਤਰੋ। ਜੇ ਆਪਣੀ ਪ੍ਰਾਈਵੇਟ ਮੰਡੀਆਂ ਟੁੱਟ ਗਈਆਂ, ਪ੍ਰਾਈਵੇਟ ਹੋ ਗਈ, ਤਾਂ ਆਪਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਣੀ ਹੈਗੀ। ਮਤਲਬ ਜ਼ਮੀਨਾਂ, ਜਿੱਥੇ ਜ਼ਮੀਨਾਂ ਹੁਣ ਆਪਣੀਆਂ ਬਚੀਆਂ ਖੜ੍ਹੀਆਂ ਨੇ, ਉਹ ਜ਼ਮੀਨਾਂ ਵੀ ਵਿਕ ਜਾਣਗੀਆਂ ਜਦੋਂ ਆਪਣੇ ਕੋਈ ਪੱਲੇ ਨਾ ਪਿਆ। ਇਸ ਕਰਕੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।